ਜੋ ਹੋ ਗਿਆ ਪਛਾਹ ਗਿਆ ਹੂੰ ਉਹ ਮਗਾਨ ਡੈ ਕੋਨਾ ਜਿਹੜਾ ਫਾਲਿਆਂ ਗਿਆ ਸੀ ਜਿਹਨਾਂ ਜੰਗਾਂ ਨੇ ਪਛਾਹ ਲਿਆ ਪੁੱਤੋ ਜਾਨ ਬਚ ਗਈ ਤਾਂ ਇਹਦਾ ਪੂਰਾ ਨਾਲ ਦੋ ਦਿਨ ਨਿਆਣਾਂ ਨਾਲ ਕਦੋਂ ਦੀ ਗੱਲ ਹੈ ਨਾਲ ਦੇਗਾ ਦਾ ਪਿਗਲ ਨਹੀਂ ਆ ਗਈ ਠੀਕ ਆ ਠੀਕ ਆ ਪੁੱਤਰ ਰਗੜਾਉਣੇ ਲੱਗੀਆਂ ਬਾਕੀ ਹਾਂ ਆਹ ਉਹ ਜਿੱਤਾ ਕਦੇ ਕੋ ਕੋ ਬੋਲੀ ਨੀ ਕੋ ਨੀ ਸਮਝ ਨਹੀਂ ਆ ਰਹਾ। ਜ਼ਿਕ ਵੀ ਨਰਕਾਰ ਮੈਂ ਚਲਵੰਡੀ ਤੋਂ ਬੇਗਵਾਲ ਵਾਲੀ ਸਿਉ ਐਡਸਨ ਆ। ਮੈਨੂੰ ਪਤਾ ਨਹੀਂ ਚੱਲੇ ਆ ਪਿੱਛੋਂ ਆਇਆ ਕੋਈ ਪਲਸਰ ਤੇ ਦੋ ਤਿੰਨ ਮੁੰਡੇ ਉਹਨਾਂ ਨੇ ਸਪਰੇਅ ਕੀਤੀ ਆ। ਫਰੋਜ ਸਿੰਘ ਵਾਲ ਦੇ ਲਾਕੇ ਮੇਰੀ ਚੈਨ ਨੇ ਖੋ ਕੇ ਚੱਲੇ ਗਏ ਨੇ ਕੱਕਾ ਮਾਰਿਆ ਮੈਨੂੰ ਸੱਟ ਕਾਫੀ ਲੱਗੀ ਮੇਰੇ ਪਤਾ ਨਹੀਂ ਚੱਲਿਆ ਉਹ ਕਿੰਨੇ ਵਜੇ ਆ ਰਹੇ ਸੀਗੇ ਕੀ ਕਰਨ ਆ ਰਹੇ ਸੀਗੇ ਮੈਂ ਮੈਡੀਸਨ ਲੈਣਾ ਸੀ ਉਸ ਤੇ ਜੀ ਇੱਕ ਸਵਾਇ ਇੱਕ ਦਾ ਟਾਈਮ ਸੀ ਮੈਕਸਮ ਮੈਡੀਸਨ ਵਰੀ ਚੱਲਦੀ ਸੱਟ ਲੱਗੀ ਤੇ ਖੋ ਕੇ ਪੀ ਲੱਗ ਗਏ ਚਾਹੀ ਨਹੀਂ ਲੱਗੇ ਸਰ ਸਟਾਫ ਆਫਿਸ ਤੇ ਕਰ ਦਿੰਦੇ ਲਿੱਕਾਂ ਦੇ ਗੋਡਿਆਂ ਤੇ ਸਟਾਫ ਕਾਫ ਲੱਗੇ ਕੀ ਮੰਗ ਕਰਦੇ ਕੁਛ ਕਾਫ ਸਹੀ ਕਿ ਪ੍ਰੋਟੈਕਸ਼ਨ ਦਿੱਤੀ ਜਾਏ ਲੇਡੀਜ਼ ਕੱਲਾ ਜਾਣ ਸਕਦਾ ਕਿਤੇ ਵੀ ਹੋਣੀ ਗਨਾਲ ਬੱਚੇ ਹੁੰਦੇ ਤੇ ਫਿਰ ਕੁਛ ਵੀ ਹੋ ਸਕਦਾ ਆਪਾਂ ਲਾਕੇ ਲਾਏ ਜਾ ਹੋਰ ਵੀ ਕੋਈ ਬਾਤ ਤਾਂ ਹਾਂਜੀ ਅੱਜ 3 ਵਾਰ ਦਾ ਤਾਂ ਹੋਈਆਂ ਨੇ ਜੂਤਾਂ ਨੂੰ ਕੋਸਟਰ ਕੋਲ ਲੈ ਕੇ ਦਿੱਤਾ ਲੈ ਸਰਪੰਚ ਸਾਹਿਬ ਸੀ ਇਲਾਕੇ ਪੈਂਦੇ ਉਹ ਲੈ ਕੇ ਆਏ ਨੂੰ ਛੱਕੇ ਮੈਨੂੰ ਉਸ ਨਿਓ ਗੱਡੀ ਚ ਪਾ ਕੇ ਲੈ ਕੇ ਆਏ ਮੇਰੇ ਘਰ ਦੇ ਆ ਜੇ ਚੰਡੋ ਦਵਾਈ ਲੈਣ ਆਈ ਸੀਗੀ ਤੇ ਰਸਤੇ ਚ ਆਉਂਦੇ ਪਤਾ ਨਹੀਂ ਪਿੱਛੋਂ ਕਿਸੇ ਨੇ ਲੱਤ ਮਾਰ ਕੇ ਕੋਈ ਸਪਰੇਅ ਮਾਰੀ ਹੈ ਉਹ ਦਿਨ ਡਿੱਗ ਪਈ ਹੈ ਤੇ ਸੱਟ ਲੱਗ ਗਈ ਕੋਈ ਕੋਈ ਲੱਗ ਗਈ ਕੰਨੀ ਵਾਲੀ ਸੱਟ ਪਤਾ ਨਹੀਂ ਉਹ ਤਾਂ ਨਹੀਂ ਪਤਾ ਕਿੰਨੇ ਸੀਗੇ ਤੇ ਬਾਕੀ ਖੋਹ ਵਿਚ ਨਹੀਂ ਸੀਗੀ ਕੋਹ ਲੈ ਕੇ ਕੋਈ ਸਕੂਟਰ ਸਟਰੀ ਨੂੰ ਭੱਜ ਗਈ ਕੋਈ ਸੀਸੀਟੀਵੀ ਚੜੇ ਪਤਾ ਨਹੀਂ ਉਹ ਨਹੀਂ ਦੇਖਿਆ ਕੋਈ ਸ਼ੀਮ ਬੰਨ ਕਰ ਮੰਗੇ ਹੋਏ ਵੀ ਚਲੋ ਕੁਛ ਫਰਤਾਲ ਕੀਤੀ ਜਾਵੇ ਜੋ ਵੀ ਉਹੋ ਕੋਹ ਹਨ ਸਾਡਾ ਪਿੰਡੇ ਫਤੇਗੜ ਜੋ ਨਿੱਕੀ ਮਿਆਣੀ ਦੇ ਨਾਲ ਹੈ ਸਾਡਾ ਪਿੰਡੇ ਫਤੇਗੜੇ ਕਿ ਮੇਰੀ ਮਾਤਾ ਦਾ ਨਾਮ ਹੈ ਰਵੇਲ ਕੋਰ ਅਸੀਂ ਮਤਲਬ ਅੰਦਰ ਬੈਠੇ ਹੋਏ ਸੀ ਉਸ ਤੋਂ ਬਾਅਦ ਮਾਤਾ ਜੀ ਸਾਡੇ ਗਲੀ ਦੇ ਵਿੱਚ ਗਏ ਨੇ ਇਹ ਬਜ਼ੁਰਗ ਨੇ ਇਹਨਾਂ ਦੀ ਉਮਰ 87 ইয়ার 올্ড ਨੇ ਤੇ ਗਲੀ ਦੇ ਵਿੱਚ ਗਏ ਨੇ ਉਹ ਰੋਡ ਤੇ ਛੋਟੀ ਜਗ੍ਹਾ ਸੀ ਬੈਠਣ ਵਾਲੀ ਉੱਥੇ ਹਵਾ ਮਤਲਬ ਬੈਠ ਗਏ ਨੇ ਉੱਥੇ ਤੇ ਦੋ ਲੜਕੇ ਜਿਹੜੇ ਆਏ ਨੇ ਉਹ ਮਤਲਬ ਇਹਨਾਂ ਨੂੰ ਐਕਸਾਈਟ ਤੋਂ ਵੇਖ ਕੇ ਉਹਨਾਂ ਨੇ ਵਾਲੀਆਂ ਖਿੱਚ ਕੇ ਲੈ ਗਏ ਨੇ ਮਾਤਾ ਨੇ ਕੋਸ਼ਿਸ਼ ਕੀਤੀ ਲੇਕਿਨ ਬਜ਼ੁਰਗ ਨੇ ਉਹ ਵਿਚਾਰਿਆਂ ਨੂੰ ਕੋਈ ਚਲੋ ਇੰਨਾ ਸ਼ੁਕਰ ਹੈ ਕਿ ਮਤਲਬ ਉਹਨਾਂ ਦੀ ਕੋਈ ਸਰਟੀਫਿਕੇਟ ਨਹੀਂ ਲੱਗੀ ਲੇਕਿਨ ਮੈਂ ਚਾਹਨਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਬਾਕੀ ਜੋ ਸਾਡੇ ਚ ਕੈਮਰੇ ਚ ਫੁਟੇਜ ਆ ਰਹੇ ਨੇ ਉਹ ਤੁਹਾਨੂੰ ਅਸੀਂ ਜਲਦ ਮਤਲਬ ਦੇਵਾਂਗੇ ਕਿ ਤੁਸੀਂ ਉਹ ਤੁ ਚੈੱਕ ਕਰ ਸਕਦੇ ਹੋ ਕਿਦਾਂ ਵੀ ਹੈ ਵਾਲੀਆਂ ਕਿੰਨੇ ਟੋਲੇ ਦੀਆਂ ਸੀ ਵਾਲੀਆਂ ਹੈਗੀਆਂ ਮਤਲਬ ਉਹ ਹੀ 70000 ਕੇ ਦੇ ਕਰੀਬ ਹੋਏਗੀ ਜੋ ਵੀ ਹੈ ਮਤਲਬ 1 ਟੋਲੇ ਤੋਂ ਉੱਪਰ ਹੈ ਜਿਆਦਾ ਜਿਹੜੇ ਪਰ ਲੇਕਿਨ ਜੋ ਚੋਰੀਆਂ ਦਾ ਘਟਨਾ ਹੋ ਰਹੀਆਂ ਨੇ ਇਹਨਾਂ ਤੇ ਮਤਲਬ ਗੌਰ ਕੀਤਾ ਜਾਵੇ ਪ੍ਰਸ਼ਾਸਨ ਸਾਰਿਆ ਤੁਸੀਂ ਪੁਲਿਸ ਕੋ ਪਹੁੰਚ ਕੀਤੀ ਅਸੀਂ ਪੁਲਿਸ ਕੋ ਉੱਥੇ ਗਏ ਆਂ ਲੇਕਿਨ ਉਹਨਾਂ ਨੇ ਕਹਿੰਦੇ ਸਾਡੀ ਕਾਨਫਰੰਸ ਚੱਲ ਰਹੀ ਏ ਤੇ ਉਹਨਾਂ ਨੇ ਸਾਨੂੰ ਅੰਦਰ ਕੋਈ ਬੈਠਾ ਸੀ ਬਾਹਰ ਸੰਤਰੀ ਉਹਨਾਂ ਨੇ ਨਹੀਂ ਅੰਦਰ ਜਾਣ ਦਿੱਤਾ ਕਿਹੜੀ ਜਗ੍ਹਾ ਮੇਗੋ ਵਾਲਾ ਥਾਣੇ 'ਚ ਗਏ ਆਂ ਸੀ ਕੰਪਲੇਨ ਲਿਖਾਣ ਵਾਸਤੇ ਲਿਖਿਆ ਅਸੀਂ ਵਾਪਸ ਮੁੜ ਕੇ ਆ ਗਏ ਆਂ ਬਾਕੀ ਦੇਖਨੇ ਆ ਉਹਨਾਂ ਕੋ ਜਾਣੇ ਆ ਫੇਰ ਦੁਬਾਰਾ ਕੰਪਲੇਨ ਜ਼ਰੂਰ ਕਰਾਂਗੇ ਅਸੀਂ ਚਾਹਨੇ ਆ ਕਿ ਸਾਰਾ ਮਤਲਬ ਕੰਟਰੋਲ ਕੀਤਾ ਜਾਵੇ ਇਸ ਜੋ ਘਟਨਾ ਹੋ ਰਹੀਆਂ ਨੇ ਕਿਸੇ ਨਾਲ ਕਿ ਇਸ ਨੂੰ ਦਾ ਕੰਟਰੋਲ ਕੀਤਾ ਜਾਵੇ ਮੇਰਾ ਨਾਮ ਬਲਵਿੰਦਰ ਕੌਰ ਹੈ ਅਸੀਂ ਬੇਗੌਲਤੋਂ ਆਂਦੇ ਪਏ ਅਸੀਂ ਦਵਾਈ ਲੈ ਕੇ ਤੇ ਸਾਨੂੰ ਰਸਤੇ 'ਚ ਨਾ ਉਹਨਾਂ ਨੇ ਨਾ ਪਹਿਲਾਂ ਚੁੰਨੀ ਖੀਚੀ ਮੇਰੀ ਖਸਮ ਮੈਂ ਕਿ ਮੋਟਰਸਾਈਕਲ ਤੇ ਬੈਠੀ ਸੀ ਮੈਂ ਹਰੇ ਚੁੰਨੀ ਉਦਾਂ ਹੀ ਪਿੱਛੇ ਨੂੰ ਹਰੇ ਅੜ ਗਈ ਕਿਸ ਚੀਜ਼ ਨਾਲ ਮੈਂ ਪਿੱਛੇ ਦੇਖਣ ਲੱਗੀ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾਗ ਤ ਭੱਜ ਗਏ ਉਦੋਂ ਪਤਾ ਲੱਗਾ ਕਿੰਨੇ ਨਾਲ ਦੋ ਜਣੇ ਸੀ ਵਾਲੀਆਂ ਕਿੰਨੇ ਵਗੇ ਸੀ ਪਹਿਲੇ ਸਤ ਕ੍ਰਾਮ ਦੀਆਂ ਸੀ ਕਿੰਨੇ ਬਈ ਦੀ ਵਾਰ ਦਾ ਸੀ 1 ਵਜੇ ਦੇ ਵਿੱਚ 1 ਵਜੇ ਦੇ 7 1 ਵਜੇ 10 ਮਿੰਟ ਵਿੱਚ ਹੋਈ ਹੈ ਕਿਦੋਂ ਗਏ ਮੁੰਡੇ ਬਾਅਦ ਚ ਉਹ ਇਧਰੋਂ ਮੀ ਨਕੀ ਮਿਆਣੀ ਚੱਲ ਗਏ ਸਭਾਣਪੁਰ ਰੋਡ ਤੇ ਜਰਨੈਲ ਸਿੰਘ ਜਿਹੜੀ ਵਾਰਦਾਤ ਹੋਈ ਇਹ ਕਿਸ ਤਰ੍ਹਾਂ ਯੋ ਤੁਹਾਡੇ ਕੀ ਲੱਗਦੀ ਹੈ ਇਹ ਮੇਰੇ ਮੈਸੇਜ ਹੈਗੇ ਅਸੀਂ ਦਵਾਈ ਲੈਣ ਜਾ ਰਹੇ ਸੀ ਰਸਤੇ ਜਾ ਕੇ ਸਾਨੂੰ ਨੇੜੇ ਪਿੰਡੇ ਇਹਨਾਂ ਨੇ ਸਕੂਲ ਲਾਗੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ ਤੇ ਮਹਨਸਲ ਇਹਨਾਂ ਕੋ ਬਿਨਾ ਨੰਬਰ ਪਲੇਟ ਤੋਂ ਘੁੰਮ ਰਹੇ ਸੀ ਸਰਕਾਰ ਨੂੰ ਇਹਨਾਂ ਤੇ ਉੱਤੇ ਨਾਥ ਪਾਣੀ ਚਾਹੀਦੀ ਹੈ ਇਥੇ ਦੇ ਰਾਤ ਬਹੁਤ ਮਾਰੇ ਹੋ ਗਏ ਨੇ ਕਿੰਨੀਆਂ ਵਾਰ ਦਾਤਾ ਹੋ ਗਈਆਂ ਅੱਜ ਕਿਹਨੇ ਤੋਂ ਤੋਹ ਤਨੇ ਲਗਾਤਾਰ ਮਾਰਦਾਤਾ ਹੋਇਆ ਦੇ ਅੱਜ ਕਿ ਦਿਨ ਚ ਕੀ ਮੰਗ ਕਰਦੇ ਸਰਕਾਰ ਕੋਈ ਮੰਗ ਕਰਦੇ ਸੁਰੱਖਿਆ ਕਰੇ ਲੋਕਾਂ ਦਾ ਖਿਆਲ ਰੱਖੇ ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਨਹੀਂ ਆਤਾ ਪ੍ਰਸ਼ਾਸਨ ਦਿਹਾੜਾ ਜੀ ਤੁਹਾਨੂੰ ਦੱਸ ਰਿਹਾ ਕਿ ਪ੍ਰਸ਼ਾਸਨ ਇਹ ਤੇ ਪਰਚ ਕੱਲਾ ਹੋਣਾ ਚਾਹੀਦਾ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ بیگم ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658